ਜੇਕਰ ਤੁਸੀਂ ਵੀ ਨਵਾਂ ਸਾਲ ਮਨਾਉਣ ਲਈ ਅੰਮ੍ਰਿਤਸਰ ਦੇ ਵਿੱਚ ਮੌਜੂਦ ਹੋ ਤੇ ਇਸ ਚੀਜ਼ ਦਾ ਧਿਆਨ ਰੱਖਿਓ ਕਿ ਪੁਲਿਸ ਵੀ ਤੈਨਾਤੀ ਨਾਲ, ਸਖਤੀ ਨਾਲ ਆਪਣਾ ਕੰਮ ਕਰ ਰਹੀ ਹੈ। ਹੁੱਲੜਬਾਜ਼ੀ ਕਰਦੇ ਹੋਏ ਕਿਤੇ ਪੁਲਿਸ ਦੇ ਅੜਿੱਕੇ ਨਾ ਆ ਜਾਇਓ, ਕਿਉਂਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਨੋਵੈਲਟੀ ਚੌਂਕ ਦੇ ਵਿੱਚ ਜਿਹੜੀ ਹੈ ਪੁਲਿਸ ਤੈਨਾਤੀ ਨਾਲ ਆਪਣਾ ਕੰਮ ਕਰ ਰਹੀ ਹੈ। ਸਖਤੀ ਦੇ ਨਾਲ ਜਿਹੜੇ ਨੇ ਚਲਾਨ ਕੱਟੇ ਜਾ ਰਹੇ ਨੇ ਜਿਨ੍ਹਾਂ ਵੱਲੋਂ ਕੋਈ ਹੁੱਲੜਬਾਜ਼ੀ ਕੀਤੀ ਜਾ ਰਹੀ ਹੈ ਜਾਂ ਜਿਨ੍ਹਾਂ ਕੋਲ ਆਪਣੇ ਡਾਕੂਮੈਂਟ ਪੂਰੇ ਨਹੀਂ ਹੈਗੇ। ਸੋ ਬਿਲਕੁਲ ਐਸਐਚਓ ਸਾਹਿਬ ਵੀ ਅੱਜ ਮੌਜੂਦ ਨੇ। ਨਾਲ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਵੱਡਾ ਨਾਕਾ ਲਗਾਇਆ ਗਿਆ। ਸੋ ਬਿਲਕੁਲ ਤੁਸੀਂ ਵੀ ਅਗਰ ਨਵਾਂ ਸਾਲ ਮਨਾਉਣ ਲਈ ਅੰਮ੍ਰਿਤਸਰ ਦੇ ਵਿੱਚ ਮੌਜੂਦ ਹੋ ਜਾਂ ਕਿਸੇ ਕਲੱਬ ਦੇ ਵਿੱਚ ਜਾ ਰਹੇ ਹੋ ਤੇ ਧਿਆਨ ਰੱਖਿਓ ਕਿ ਪੁਲਿਸ ਜਿਹੜੀ ਹੈ ਤੈਨਾਤੀ ਨਾਲ ਆਪਣਾ ਕੰਮ ਕਰ ਰਹੀ ਹੈ, ਪੁਲਿਸ ਦੇ ਸ਼ਿਕੰਜੇ ਦੇ ਵਿੱਚ ਨਾ ਆ ਜਿਓ, ਕਿਉਂਕਿ ਨਵਾਂ ਸਾਲ ਜਿਹੜਾ ਹੈ ਉਹ ਮੇਨ ਤੌਰ ਤੇ ਜਿਹੜਾ ਨੋਵੈਲਟੀ ਚੌਂਕ ਦੇ ਵਿੱਚ ਮਨਾਇਆ ਜਾਂਦਾ ਤੇ ਯੁਵਕ ਯੁਵਤੀਆਂ ਜਿਹੜੇ ਨੇ ਉਹ ਇਸੇ ਏਰੀਆ ਦੇ ਵਿੱਚ ਆਉਂਦੇ ਨੇ, ਪੋਸ਼ ਏਰੀਆ, ਤੇ ਵੱਡੇ ਪੱਧਰ ਤੇ ਜਿਹੜੇ ਇੱਥੇ ਨੌਜਵਾਨ ਪਹੁੰਚਦੇ ਨੇ, ਵੱਡੀ ਗਿਣਤੀ ਦੇ ਵਿੱਚ ਆ ਕੇ ਜਿਹੜਾ ਨਵਾਂ ਸਾਲ ਮਨਾਉਂਦੇ ਨੇ। ਸੋ ਬਿਲਕੁਲ ਪੁਲਿਸ ਵੀ ਤੈਨਾਤੀ ਨਾਲ ਆਪਣਾ ਕੰਮ ਕਰ ਰਹੀ ਹੈ। ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਲੋਕ ਮਾਹੌਲ ਖਰਾਬ ਕਰਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਕਿਸੇ ਤਰੀਕੇ ਦਾ ਕੋਈ ਸ਼ਰਾਰਤੀ ਅਨਸਰ ਜੇਕਰ ਇਸ ਤਰੀਕੇ ਦੀ ਕੋਈ ਘਟਨਾ ਨੂੰ ਅੰਜਾਮ ਦਿੰਦਾ ਹੋਇਆ ਨਜ਼ਰ ਆਉਂਦਾ ਤੇ ਪੁਲਿਸ ਵੱਲੋਂ ਉਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਕੀਤੀ ਜਾਣੀ ਹੈ। ਕਿਸ ਤਰੀਕੇ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਨਵੇਂ ਸਾਲ ਨੂੰ ਮੱਦੇਨਜ਼ਰ ਰੱਖਦੇ ਹੋਏ, ਇਸ ਸੰਬੰਧੀ ਖਾਸ ਗੱਲਬਾਤ ਕਰ ਲੈਂਦੇ ਹਾਂ। ਐਸਐਚਓ ਹਰਪ੍ਰੀਤ ਸਿੰਘ ਮੌਜੂਦ ਨੇ। ਸਰ, ਬਿਲਕੁਲ ਆਪਾਂ ਦੇਖਦੇ ਹਾਂ ਨੌਜਵਾਨ ਜਿਹੜੇ ਨੇ ਕਈ ਵਾਰ ਨਸ਼ਾ ਕਰਕੇ ਹੁੱਲੜਬਾਜ਼ੀ ਵੀ ਕਰਦੇ ਨੇ ਇਸ ਰਾਤ ਨੂੰ, ਕਿਸ ਤਰੀਕੇ ਦੇ ਇੰਤਜ਼ਾਮ ਪੁਲਿਸ ਵੱਲੋਂ ਕੀਤੇ ਗਏ?
ਅਸੀਂ ਪ੍ਰੋਪਰ ਫੋਰਸ ਜਿਹੜੀ ਹੈ ਡਿਪਲੋਏ ਕੀਤੀ ਹੈ ਜੀ। ਜੇ ਕੋਈ ਹੁੱਲੜਬਾਜੀ ਕਰੇਗਾ, ਉਹਦੇ ਨਾਲ ਸਖਤੀ ਨਾਲ ਪੇਸ਼ ਆਊ ਆਇਆ ਜਾਵੇਗਾ, ਪ੍ਰੋਪਰ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ।
ਸਰ, ਕੋਈ ਖਾਸ ਸੁਨੇਹਾ ਵੀ ਦਿੱਤਾ ਜਾ ਰਿਹਾ ਕਿ ਅਮੂਮਨ ਤੌਰ ਤੇ ਜਿਹੜਾ ਆਪਾਂ ਦੇਖਦੇ ਚਲਾਨ ਤੇ ਕੱਢਦੀ ਹੈ, ਲੇਕਿਨ ਕਈ ਵਾਰ ਪੁਲਿਸ ਸੁਨੇਹੇ ਵੀ ਦਿੰਦੀ ਹੈ, ਕੋਈ ਨੌਜਵਾਨਾਂ ਨੂੰ ਸੁਨੇਹਾ ਵੀ ਦਿੱਤਾ ਜਾ ਰਿਹਾ, ਜਾਗਰੂਕ ਵੀ ਕੀਤਾ ਜਾ ਰਿਹਾ?
ਨਹੀਂ, ਪਹਿਲੀ ਗੱਲ ਤੇ ਇਹ ਵੀ ਜਿਹੜੇ ਚਲਾਨ ਅਸੀਂ ਉਸ ਬੰਦੇ ਦੇ ਹੀ ਕੱਟਦੇ ਆ ਜਿਹੜਾ ਟ੍ਰੈਫਿਕ ਰੂਲ ਨੂੰ ਫੋਲੋ ਨਹੀਂ ਕਰਦਾ ਪ੍ਰੋਪਰਲੀ। ਪਬਲਿਕ ਨੂੰ ਬਿਨਾਂ ਵਜ੍ਹਾ ਅਸੀਂ ਹਰਾਸ ਨਹੀਂ ਕਰਦੇ ਜੀ, ਇਹੋ ਜਿਹੀ ਕੋਈ ਗੱਲ ਨਹੀਂ ਆ। ਪਬਲਿਕ ਜਿਹੜੀ ਆ, ਅਸੀਂ ਪੁਲਿਸ ਜਿਹੜੀ ਆ ਪਬਲਿਕ ਦੀ ਸਹੂਲਤ ਵਾਸਤੇ ਆ। ਕੋਈ ਚਲਾਨ ਜਿਹੜਾ ਉਹਨਾਂ ਨੂੰ ਸਿਰਫ ਇੱਕ ਜਿਹੜਾ ਰੂਲ ਫੋਲੋ ਨਹੀਂ ਕਰਦਾ ਉਹਦੇ ਉਹਨੂੰ ਹੀ ਕੱਟਿਆ ਜਾਂਦਾ ਹੈ। ਤੇ ਨਾਰਮਲੀ ਜਿਹੜਾ ਅਸੀਂ ਕੋਈ ਟ੍ਰੈਫਿਕ ਰਸ਼ ਨਾ ਲੱਗੇ ਜਾਂ ਕੋਈ ਹੋਰ ਪ੍ਰੋਬਲਮ ਨਾ ਆਵੇ, ਪੁਲਿਸ ਜਿਹੜੀ ਆ ਉਸ ਲਈ ਹੀ ਹੁੰਦੀ ਹੈ ਜੀ। ਤੇ ਜਿਹੜੀ ਚਲਾਨਿੰਗ ਤੇ ਸਿਰਫ ਇੱਕ ਜਿਹੜਾ ਹੁੰਦਾ ਉਹ ਇੱਕ ਮਾੜੇ ਬੰਦੇ ਲਈ ਹੁੰਦਾ ਜੀ ਚਲਾਨ ਕਰਨਾ ਜੀ।
ਤੇ ਸਰ, ਆਪਾਂ ਦੇਖ ਰਹੇ ਹਾਂ ਅੱਜ ਪੁਲਿਸ ਕਾਫੀ ਵੱਡੀ ਗਿਣਤੀ 'ਚ ਹੈ, ਗਿਣਤੀ ਕਿੰਨੀ ਕੁ ਹੋਏਗੀ? ਕਿਉਂਕਿ ਰਾਤ ਨੂੰ ਹਜੇ ਨੌਜਵਾਨਾਂ ਨੇ ਹੋਰ ਵੱਡੀ ਗਿਣਤੀ 'ਚ ਆਉਣਾ, ਪੋਸ਼ ਏਰੀਆ ਹੈ ਅੰਮ੍ਰਿਤਸਰ ਦਾ।
ਤਕਰੀਬਨ ਅਸੀਂ ਸਾਰੇ ਚੌਂਕਾਂ ਦੇ ਵਿੱਚ ਮੇਨ ਮੇਨ ਮੋੜਾਂ ਤੇ ਜਿਹੜੀ ਆ ਅਸੀਂ ਤਕਰੀਬਨ ਸੌ ਜਵਾਨ ਸਾਡੇ ਜਿਹੜੇ ਵੀਹ ਨਾਕੇ ਲੱਗੇ ਆ ਜੀ, ਅਸੀਂ ਵੱਖਰੇ ਵੱਖਰੇ ਥਾਂ ਤੇ ਲਾਏ ਆ। ਇਸ ਟਾਈਮ ਤੇ ਅਸੀਂ ਨੋਵਲਟੀ ਚੌਂਕ ਖੜੇ ਆ, ਇੱਥੇ ਵੀ ਇਹ ਪੂਰੀ ਪ੍ਰੋਪਰ ਫੋਰਸ ਲੱਗੀ ਹੈ। ਕ੍ਰਿਸਟਲ ਚੌਂਕ ਹੋ ਗਿਆ, ਰਿਆਲਟੋ ਚੌਂਕ, ਸੈਸ਼ਨ ਚੌਂਕ, ਡੀਮਾਰਟ, ਮਾਲ ਰੋਡ, ਸਾਰੇ ਥਾਂ ਤੇ ਅਸੀਂ ਪ੍ਰੋਪਰ ਨਾਕਾਬੰਦੀ ਕੀਤੀ ਆ, ਬੈਰੀਕੇਡਿੰਗ ਕੀਤੀ ਆ ਤੇ ਗਸ਼ਤ ਵੀ ਲਾਈ ਆ ਜੀ। ਮੈਂ ਖੁਦ ਗਸ਼ਤ ਤੇ ਆ, ਹੋਰ ਵੀ ਸਾਡੀਆਂ ਟੀਮਾਂ ਜਿਹੜੀਆਂ ਗਸ਼ਤ ਟੀਮਾਂ ਅਸੀਂ ਵੱਖਰੀਆਂ ਬਣਾਈਆਂ, ਸਟੈਟਿਕ ਨਾਕੇ ਵੱਖਰੇ ਬਣਾਏ ਆ ਜੀ, ਤਾਂ ਜੋ ਟ੍ਰੈਫਿਕ ਜੈਮ ਨਾ ਲੱਗੇ।
ਤੇ ਪਬਲਿਕ ਨੂੰ ਕੋਈ ਐਵੇਂ ਅਨਨੈਸੈਸਰੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਜੇ ਸਾਨੂੰ ਲੇਟ ਆਵਰ ਕੋਈ ਲੋੜ ਪੈਂਦੀ ਆ, ਅਸੀਂ ਟ੍ਰੈਫਿਕ ਵੀ ਰੋਕ, ਨੋ ਵਹੀਕਲ ਜ਼ੋਨ ਵੀ ਬਣਾਵਾਂਗੇ ਬੈਰੀਕੇਡਿੰਗ ਕਰਕੇ, ਤਾਂ ਜੋ ਲੋਕ ਪੈਦਲ ਹੀ ਚੱਲਣ ਜੀ।
ਸਰ, ਵੈਸੇ ਕਿੰਨੇ ਵਜੇ ਤੱਕ ਜਿਹੜਾ ਨਾਕਾ ਹੈ ਤੱਕ ਜਿਹੜਾ ਚੱਲਦਾ ਰਹੇਗਾ?
ਇਹ ਬਿਲਕੁਲ ਜੀ, ਅਸੀਂ ਅਰਲੀ ਮਾਰਨਿੰਗ ਤੱਕ, ਜਦੋਂ ਤੱਕ ਸਾਨੂੰ ਲੱਗਦਾ ਹੈ ਵੀ ਪ੍ਰੋਪਰ ਜਿਹੜੀ ਪਬਲਿਕ ਕਲੀਅਰ ਨਹੀਂ ਹੋ ਗਈ ਜੀ, ਬਾਰਾਂ ਤੋਂ ਇੱਕ, ਦੋ, ਤਿੰਨ ਵਜੇ ਤੱਕ ਜਦੋਂ ਵੀ ਹੈ ਸਾਨੂੰ ਲੱਗਦਾ ਵੀ ਹੁਣ ਪਬਲਿਕ ਜਿਹੜੀ ਕਲੀਅਰ ਹੋ ਗਈ ਹੈ, ਉਦੋਂ ਤੱਕ ਅਸੀਂ ਜਿਹੜੀ ਸਾਡੀ ਫੋਰਸ ਪੂਰੀ ਅਲਰਟ ਰਹੇਗੀ। ਅਸੀਂ ਹਰ ਤਰੀਕੇ ਨੂੰ ਉਹਨੂੰ ਪਬਲਿਕ ਸ਼ਾਂਤਮਈ ਢੰਗ ਨਾਲ ਜਿਹੜਾ ਜਸ਼ਨ ਹੈ ਜਿਹੜਾ ਨਵਾਂ ਸਾਲ ਦਾ ਮਨਾਇਆ ਜਾਵੇ, ਉਹਨੂੰ ਇੰਸ਼ੋਰ ਕਰਾਂਗੇ। ਤੇ ਜਿਹੜਾ ਤੁਸੀਂ ਪਹਿਲਾਂ ਗੱਲ ਕੀਤੀ ਸੀ ਹੁੱਲੜਬਾਜੀ ਦੀ, ਤੇ ਜਿਹੜੇ ਹੁੱਲੜਬਾਜ਼ ਨੇ ਉਹਨਾਂ ਨੂੰ ਬੜੀ ਸਖਤ ਚੇਤਾਵਨੀ ਹੈ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਜੋ ਪਬਲਿਕ ਜਿਹੜੀ ਇੱਥੇ ਆ ਰਹੀ ਹੈ, ਨਵਾਂ ਸਾਲ ਮਨਾਉਣ ਆ ਰਹੀ ਹੈ, ਜੀ ਸਦਕੇ ਆਵੇ, ਅਸੀਂ ਉਹਨਾਂ ਦੇ ਨਾਲ ਆ, ਅਸੀਂ ਉਹਨਾਂ ਦੇ ਸਾਥ 'ਚ ਆ। ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਬੜੀਆਂ ਹਦਾਇਤਾਂ ਨੇ ਇਸ ਸੰਬੰਧੀ, ਪਰ ਜੇ ਕੋਈ ਆ ਕੇ ਸ਼ਰਾਰਤਪੁਣਾ ਕਰਦਾ, ਕੋਈ ਹੁੱਲੜਬਾਜੀ ਕਰਦਾ ਹੈ, ਉਹਦੇ ਤੇ ਅਸੀਂ ਕਾਰਵਾਈ ਕਰਨ ਤੋਂ ਕੋਈ ਗੁਰੇਜ਼ ਨਹੀਂ ਕਰਾਂਗੇ, ਉਹ ਸਖਤ ਕਾਰਵਾਈ ਕਰਾਂਗੇ।
ਸਰ, ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਆਉਂਦੇ ਨੇ, ਗੁਰੂ ਨਗਰੀ ਆ, ਟੂਰਿਸਟ ਪਲੇਸ ਹੈ, ਮੇਨ ਮੱਦੇਨਜ਼ਰ ਕੀ ਰੱਖਿਆ ਜਾ ਰਿਹਾ ਪੁਲਿਸ ਵੱਲੋਂ ਜਦੋਂ ਚੈਕਿੰਗ ਕਰਦੇ ਆਪਾਂ ਦੇਖ ਰਹੇ ਹਾਂ ਜ਼ਰੂਰ ਡਿੱਗੀਆਂ ਵੀ ਖੁਲਾ ਕੇ ਚੈੱਕ ਕੀਤਾ ਜਾ ਰਿਹਾ, ਗੱਡੀ ਦੇ ਅੰਦਰ ਪੂਰੀ ਤਰ੍ਹਾਂ ਨਾਲ ਛਾਣਬੀਣ ਕੀਤੀ ਜਾ ਰਹੀ ਹੈ, ਮੇਨ ਜਿਹੜੇ ਨੌਲੇਜ ਕੀ ਰੱਖੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਜਾਂਚ ਕੀਤੀ?
ਸਾਨੂੰ ਜਿਹੜੀ ਟੂਰਿਸਟ ਪਲੇਸ ਹੋਣ ਕਰਕੇ ਸਾਨੂੰ ਬੜੇ ਇਹਤਿਆਤ ਵਰਤ ਕੇ ਜਿਹੜਾ ਚੈਕਿੰਗ ਵੀ ਕਰਨੀ ਪੈਂਦੀ ਆ, ਤਾਂ ਜੋ ਜਿਹੜਾ ਟੂਰਿਸਟ ਆ ਉਹ ਕੋਈ ਡਿਸਟਰਬੈਂਸ ਫੀਲ ਨਾ ਕਰੇ ਪੁਲਿਸ ਤੋਂ ਵੀ ਅਸੀਂ ਕੋਈ ਉਹਨੂੰ ਹਰਾਸ ਕਰ ਰਹੇ ਹਾਂ। ਪਰ ਜਿਹੜੀ ਸਾਡੀ ਅੱਜ ਦੇ ਸਪੈਸ਼ਲ ਸੰਬੰਧ ਦੇ ਵਿੱਚ ਅਸੀਂ ਗੱਡੀਆਂ ਨੂੰ ਚੈੱਕ ਕਰ ਰਹੇ ਹਾਂ ਰੈਂਡਮਲੀ, ਜਿਹੜੀ ਕੋਈ ਗੱਡੀ ਸਾਨੂੰ ਸ਼ੱਕੀ ਲੱਗਦੀ ਆ, ਪਰ ਵੈਸੇ ਵੀ ਅਸੀਂ ਰੈਂਡਮਲੀ ਚੈੱਕ ਕਰ ਰਹੇ ਹਾਂ ਤਾਂ ਜੋ ਕਿਸੇ ਵੇਲੇ ਵੈਸੇ ਪਰਿਵਾਰਕ ਬੰਦੇ ਜਿਹੜੇ ਗੱਡੀ 'ਚ ਬੈਠੇ ਹੁੰਦੇ ਆ ਜੀ, ਅਸੀਂ ਨਾਰਮਲੀ ਜਿਹੜਾ ਆ ਉਹਨੂੰ ਵੇਖ ਕੇ ਆਪਣੀ ਅੱਖ ਦੇ ਨਾਲ ਸਕੈਨ ਕਰਕੇ ਵੀ ਜਿਹੜੀ ਉਹ ਉਹਨਾਂ ਨੂੰ ਜੱਜ ਕਰ ਲੈਂਦੇ ਆ ਵੀ ਇਹ ਕੋਈ ਗਲਤ ਬੰਦੇ ਨਹੀਂ ਹੈਗੇ। ਪਰ ਫਿਰ ਵੀ ਅਸੀਂ ਜਿਹੜੀ ਆਪਣੀ ਚੈਕਿੰਗ ਅੱਜ ਕਾਫੀ ਬਰੀਕੀ ਨਾਲ ਕਰ ਰਹੇ ਹਾਂ ਤਾਂ ਜੋ ਅਸੀਂ
ਸਰ, ਇੱਕ ਇੱਕ ਸਵਾਲ ਆਉਂਦਾ, ਇੱਥੇ ਚੈਕਿੰਗ ਕਰਦੇ ਦੌਰਾਨ ਤੁਹਾਨੂੰ ਬੇਸ ਮਿਲਿਆ ਸੀਗਾ, ਤੇ ਜਿਵੇਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਅੱਜ ਸਾਰੇ ਨੌਜਵਾਨ ਜਿਹੜੇ ਨੇ ਬੇਸ ਰੱਖਦੇ ਆ ਜਾਂ ਸੋਟੀਆਂ ਰੱਖਦੇ ਆ, ਕਹਿੰਦੇ ਕਿ ਅਸੀਂ ਸੈਲਫ ਸੇਫਟੀ ਲਈ ਰੱਖਦੇ ਆ, ਕੀ ਆਪਾਂ ਇੱਕ ਮੈਸੇਜ ਇਹ ਵੀ ਦੇਣਾ ਲੋਕਾਂ ਨੂੰ ਕਿ ਅਸੀਂ ਰੱਖ ਸਕਦੇ ਆ ਜਾਂ ਨਹੀਂ ਰੱਖ ਸਕਦੇ ਇਸ ਤਰੀਕੇ ਦੀਆਂ ਚੀਜ਼ਾਂ ਗੱਡੀ ਦੇ ਵਿੱਚ?
ਆਪਣੇ ਜਿਵੇਂ ਤੁਸੀਂ ਕਿਹਾ ਵੀ ਸੈਲਫ ਡਿਫੈਂਸ ਵਾਸਤੇ, ਉਹ ਅਸੀਂ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਅਸੀਂ ਬੰਦੇ ਨੂੰ ਜੱਜ ਕਰ ਲੈਂਦੇ ਆ ਜਾਂ ਕਿਸੇ ਤਰੀਕੇ ਇਹ ਬੰਦਾ ਸਹੀ ਹੈ ਜਾਂ ਗਲਤ ਆ, ਉਸੇ ਤਰੀਕੇ ਅਸੀਂ ਇਹ ਵੀ ਵੈਰੀਫਾਈ ਕਰਦੇ ਆ ਬੰਦੇ ਕੋਲੋਂ ਵੀ ਉਹਦਾ ਕਰੈਕਟਰ ਕੀ ਆ ਜਾਂ ਕਿੱਥੋਂ ਆਇਆ, ਕਿੱਥੇ ਜਾਣਾ ਉਹਨੇ, ਕਿਸੇ ਵੇਲੇ ਦੂਰ ਦੁਰਾਡੇ ਤੋਂ ਆਇਆ, ਜੇ ਉਹਨੇ ਵਿੱਚ ਕੋਈ ਇਹੋ ਜਿਹਾ ਹਥਿਆਰ, ਕੋਈ ਇਹੋ ਜਿਹੀ ਸਮੱਗਰੀ ਰੱਖੀ ਆ ਤੇ ਅਸੀਂ ਉਹਨੂੰ ਵੈਰੀਫਾਈ ਕਰਦੇ ਆ। ਵੈਰੀਫਾਈ ਕਰਕੇ ਉਹਨੂੰ ਤਾੜਨਾ ਕਰਨੀ ਆ ਜਾਂ ਕੋਈ ਕਾਰਵਾਈ ਕਰਨੀ ਆ, ਉਹ ਉਹ ਡਿਪੈਂਡ ਕਰਦਾ ਉਸ ਹਾਲਾਤ ਤੇ। ਪਰ ਫਿਰ ਵੀ ਅਸੀਂ ਜਿਹੜੀ ਆ ਉਹਨੂੰ ਬੜੀ ਬਰੀਕੀ ਨਾਲ ਚੈੱਕ ਕਰ ਰਹੇ ਹਾਂ ਤਾਂ ਜੋ ਹੁੱਲੜਬਾਜ਼ ਕੋਈ ਇਹੋ ਜਿਹੀ ਗੱਲ, ਕੋਈ ਹਥਿਆਰ ਨਾ ਲੈ ਕੇ ਆਵੇ ਤਾਂ ਜੋ ਇੱਥੇ ਕਿਸੇ ਨੂੰ ਨੁਕਸਾਨ ਪਹੁੰਚਾ ਸਕੇ, ਲਾਅ ਐਂਡ ਆਰਡਰ ਨੂੰ ਵਿਗਾੜ ਸਕੇ। ਬਿਲਕੁਲ ਜੀ।
ਧੰਨਵਾਦ ਸਰ। ਸਰ, ਕੋਈ ਜਾਂਦੇ ਜਾਂਦੇ ਕੋਈ ਸੁਨੇਹਾ ਜਿਹੜੇ ਨੌਜਵਾਨ ਜਿਹੜੇ ਦੇਖ ਰਹੇ ਨੇ ਜਾਂ ਹੋਰ ਜਿਹੜੇ ਪਰਿਵਾਰ ਦੇਖ ਰਹੇ ਨੇ ਜਿਹੜੇ ਅੱਜ ਇਸ ਏਰੀਆ ਦੇ ਵਿੱਚ ਆਉਣਗੇ, ਉਹਨਾਂ ਨੂੰ ਵੀ ਖਾਸ ਸੁਨੇਹਾ ਦੇਣਾ ਚਾਹੁੰਦੇ ਹੋ?
ਇਹ ਸੁਨੇਹਾ ਇਹੀ ਹੈ ਜੀ ਵੀ ਲੋਕ ਆਉਣ ਇੱਥੇ, ਅਸੀਂ ਉਹਨਾਂ ਦੀ ਸਹੂਲਤ ਵਾਸਤੇ ਇੱਥੇ ਖੜ੍ਹੇ ਆ ਜੀ। ਟ੍ਰੈਫਿਕ ਜੈਮ ਵੱਲੋਂ ਜਾਂ ਕਿਸੇ ਹੋਰ ਪੱਖੋਂ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ। ਖਾਸ ਕਰਕੇ ਜਸ਼ਨ ਨਵੇਂ ਸਾਲ ਦਾ ਮਨਾਉਣ ਲਈ ਮਹਿਲਾਵਾਂ, ਲੜਕੀਆਂ, ਖਾਸ ਕਰਕੇ ਯੂਥ ਬਾਹਰ ਨਿਕਲਦਾ ਹੈ ਜੀ, ਉਹਨਾਂ ਨੂੰ ਵੀ ਅਸੀਂ ਇਹ ਮੈਂ ਵੀ ਸੁਨੇਹਾ ਦਿੰਦਾ ਵੀ ਤੁਸੀਂ ਆਓ ਜੀ, ਨਵੇਂ ਸਾਲ ਨੂੰ ਦਾ ਜਸ਼ਨ ਮਨਾਓ, ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ। ਪਰ ਜਿਹੜਾ ਇੱਕ ਸੂਝਵਾਨ ਨਾਗਰਿਕ ਬਾਹਰ ਨਿਕਲ ਰਿਹਾ ਹੈ, ਉਹਨੂੰ ਇਹ ਵੀ ਸੁਨੇਹਾ ਦੇ ਰਿਹਾ ਕਿ ਇੱਥੇ ਆ ਕੇ ਕੋਈ ਵੀ ਇਹੋ ਜਿਹੀ ਸ਼ਰਾਰਤ ਨਾ ਕਰੋ, ਤਾਂ ਜੋ ਜਿਹਦੇ ਨਾਲ ਤੁਹਾਨੂੰ ਵੀ ਕੋਈ ਇਹੋ ਜਿਹੀ ਚੀਜ਼ ਦਾ ਸਾਹਮਣਾ ਕਰਨਾ ਪਵੇ ਤੇ ਸਾਨੂੰ ਸਖਤੀ ਕਰਨੀ ਪਵੇ। ਤੇ ਜਿਹੜੀ ਪਬਲਿਕ ਪਲੇਸ ਤੇ ਸ਼ਰਾਬ ਨਾ ਪੀਤੀ ਜਾਵੇ, ਕੋਈ ਹੋਰ ਤਰੀਕੇ ਦੀ ਸੈਲੀਬ੍ਰੇਟਰੀ ਕੋਈ ਐਕਟੀਵਿਟੀ ਨਾ ਕੀਤੀ ਜਾਵੇ, ਤਾਂ ਜੋ ਅਸੀਂ ਉਹਨਾਂ ਨੂੰ ਉਹਨਾਂ ਤੇ ਕੋਈ ਕਾਰਵਾਈ ਸਾਨੂੰ ਕਰਨੀ ਪਵੇ। ਤੇ ਇਹ ਇਹੀ ਮੇਰਾ ਮੈਸੇਜ ਆ ਵੀ ਜਿਹੜਾ ਬੜੇ ਢੰਗ ਨਾਲ ਨਵਾਂ ਸਾਲ ਮਨਾਇਆ ਜਾਵੇ।
ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਪੁਲਿਸ ਵੱਲੋਂ ਜਿਹੜੀ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ, ਅ, ਗੱਡੀਆਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ ਮੇਨ ਤੌਰ ਤੇ, ਕਿਉਂਕਿ ਆਪਾਂ ਦੇਖਦੇ ਹਾਂ ਯੂਥ ਜਿਹੜਾ ਹੈ, ਆਪਣੀ ਗੱਡੀ ਦੇ ਵਿੱਚ ਸੈਲਫ ਡਿਫੈਂਸ ਦੇ ਨਾਮ ਦੇ ਉੱਪਰ ਬੇਸ ਰੱਖਦੇ ਨੇ, ਸੋਟੀਆਂ ਰੱਖਦੇ ਨੇ, ਗੰਡਾਸੇ ਰੱਖਦੇ ਨੇ, ਲੇਕਿਨ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸ ਚੀਜ਼ ਨੂੰ ਵੀ ਵੈਰੀਫਾਈ ਕੀਤਾ ਜਾਏਗਾ ਕਿ ਉਹ ਜੈਨੂਅਨਲੀ ਸੈਲਫ ਡਿਫੈਂਸ ਲਈ ਹੈ ਜਾਂ ਕਿਸੇ ਹੋਰ ਘਟਨਾ ਨੂੰ ਅੰਜਾਮ ਦੇਣ ਲਈ ਰੱਖਿਆ ਗਿਆ। ਸੋ ਬਿਲਕੁਲ ਅਗਰ ਤੁਸੀਂ ਵੀ ਨਵਾਂ ਸਾਲ ਮਨਾਉਣ ਲਈ ਅੰਮ੍ਰਿਤਸਰ ਦੇ ਵਿੱਚ ਮੌਜੂਦ ਹੋ ਜਾਂ ਇਸ ਏਰੀਆ ਦੇ ਵਿੱਚ, ਪੋਸ਼ ਏਰੀਆ ਦੇ ਵਿੱਚ ਆਉਂਦੇ ਹੋ, ਧਿਆਨ ਰੱਖਿਓ ਕਿ ਕਿਸੇ ਤਰੀਕੇ ਦੀ ਐਸੀ ਘਟਨਾ ਨੂੰ ਅੰਜਾਮ ਨਾ ਦਿੱਤਾ ਜਾਵੇ, ਇਸੇ ਤਰੀਕੇ ਦੀ ਹੁੱਲੜਬਾਜ਼ੀ ਨਾ ਕੀਤੀ ਜਾਵੇ, ਤਾਂ ਜੋ ਤੁਸੀਂ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆ ਜਾਓ। ਤੁਸੀਂ ਦੇਖ ਰਹੇ ਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਪ੍ਰਜਾਪਤੀ ਦੇ ਨਾਲ।